ਪੰਜ ਸਿੰਘ ਗਏ ਸੀ ਪਾਨਾਗੜ੍ਹ, ਉੱਥੋਂ ਇਹ ਗੱਡੀ ਪੰਜ ਹਜ਼ਾਰ ਦੇ ਵਿੱਚ ਖਰੀਦੀ ਸੀ। ਪਰ ਇਹਨਾਂ ਸਿੰਘਾਂ ਨੇ ਇਹਦੀ ਪਿਛਲੀ ਬਾਡੀ ਚੇਂਜ ਕਰ ਦਿੱਤੀ ਆ। ਬਾਡੀ ਆਰਮੀ ਦੀ ਸੀਗੀ, ਹੁਣ ਇਹਨਾਂ ਨੇ ਬੈਠਣ ਲਈ ਬਣਾ ਲਈ। ਪਹਿਲਾਂ ਬਾਬਾ ਜੀ ਨੇ ਸਰਹਾਲੀ ਸਰੋਵਰ ਬਣਾਉਣ ਲਈ, ਮਿੱਟੀ ਢੋਣ ਲਈ ਇਹ ਗੱਡੀ ਖਰੀਦੀ ਐਕਚੁਅਲੀ।
ਮਾਡਲ ਹੋਏਗਾ ਲਗਭਗ। ਇਹਦਾ ਨਾਮ ਕੀ ਹੈ, ਇਹ ਵੀ ਜ਼ਰੂਰ ਦੱਸਿਓ।
ਚੈਵਰਲੇਟ ਹੋਊਗਾ ਮੇਰੇ ਖਿਆਲ, ਚੈਵਰਲੇਟ ਗੱਡੀ, ਚੈਵਰਲੇਟ ਗੱਡੀ ਆ ਤੇ ਇਹ ਪੁਰਾਣੀ ਗੱਡੀ ਹੋਊਗੀ, ਉੱਨੀ ਸੌ ਅਠਾਈ ਸਤਾਈ ਦੀ ਹੋਊਗੀ।
ਤੁਸੀਂ ਦੇਖ ਰਹੇ ਹੋ Punjab now T V U S A ਤੇ ਮੈਂ ਤੁਹਾਡਾ ਆਪਣਾ ਦਲਜੀਤ ਸਿੰਘ। ਸਭ ਤੋਂ ਪਹਿਲਾਂ ਤਸਵੀਰ ਇਸ ਗੱਡੀ ਦੀ ਤੁਹਾਨੂੰ ਦਿਖਾ ਰਹੇ ਹਾਂ। ਇਹ ਉੱਨੀ ਸੌ ਤਰੇਹਠ ਦੇ ਵਿੱਚ ਸੰਤ ਬਾਬਾ ਤਾਰਾ ਸਿੰਘ ਜੀ ਵੱਲੋਂ ਪੱਛਮੀ ਬੰਗਾਲ ਦੇ ਵਿੱਚੋਂ ਖਰੀਦੀ ਗਈ ਸੀ ਮਹਿਜ਼ ਪੰਜ ਹਜ਼ਾਰ ਦੀ। ਉਸ ਸਮੇਂ ਦੇ ਵਿੱਚ ਪੰਜ ਹਜ਼ਾਰ ਦੀ ਇਹ ਕਾਰ ਜਿਹੜੀ ਖਰੀਦੀ ਗਈ ਸੀ। ਮੇਰੇ ਖਿਆਲ ਅੱਜ ਤਾਂ ਜੇ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਅੱਜ ਦੇ ਸਮੇਂ ਦੇ ਵਿੱਚ ਪੰਜ ਹਜ਼ਾਰ ਦਾ ਸ਼ਾਇਦ ਇੱਕ ਟਾਇਰ ਹੈ ਜਿਹੜਾ ਉਹ ਹੋਵੇ ਇਸ ਗੱਡੀ ਦਾ। ਤੇ ਸਾਡੇ ਨਾਲ ਜਾਣਕਾਰੀ ਦੇਣ ਦੇ ਲਈ ਇੱਥੋਂ ਦੇ ਸੇਵਕ ਮੌਜੂਦ ਨੇ, ਜਿਹੜੇ ਕਿ ਬੜੇ ਜਿਹੜੇ ਕਿ ਸਾਨੂੰ ਡਿਟੇਲ ਦੇ ਵਿੱਚ ਦੱਸਣਗੇ। ਇਸ ਵਕਤ ਅਸੀਂ ਸਰਹਾਲੀ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਇਹ ਗੱਡੀ ਅੱਜ ਵੀ ਸੰਤ ਬਾਬਾ ਤਾਰਾ ਸਿੰਘ ਉਹਨਾਂ ਦੇ ਸੇਵਕਾਂ ਦੇ ਵੱਲੋਂ ਸੰਭਾਲ ਕੇ ਰੱਖੀ ਹੋਈ ਹੈ। ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਨੂੰ ਕੋਲਕਾਤਾ ਪੱਛਮੀ ਬੰਗਾਲ ਦੀ ਸੰਗਤ ਵੱਲੋਂ ਇਹ ਗੱਡੀ ਸੇਵਾ ਦੇ ਵਿੱਚ ਦਿੱਤੀ ਗਈ ਸੀ, ਜੋ ਕਿ ਸੰਪਰਦਾਇ ਦੀ ਪਹਿਲੀ ਗੱਡੀ ਹੈ। ਇਸ ਗੱਡੀ ਵਿੱਚ ਮਹਾਂਪੁਰਖ ਸੰਤ ਬਾਬਾ ਤਾਰਾ ਸਿੰਘ ਜੀ ਸਫ਼ਰ ਕਰਦੇ ਰਹੇ, ਗੁਰਧਾਮਾਂ ਦੀ ਸੇਵਾ ਕਰਦੇ ਰਹੇ। ਹੁਣ ਇਸ ਗੱਡੀ ਨੂੰ ਸੰਗਤਾਂ ਦੀ ਬੇਨਤੀ ਉਪਰੰਤ ਗੱਡੀ ਦੇ ਪਹਿਲੇ ਸਮਾਨ ਨੂੰ ਜਿਉਂ ਦਾ ਤਿਉਂ ਰੱਖ ਕੇ ਹੀ ਜਿਹੜਾ ਤਿਆਰ ਕਰਵਾਇਆ ਗਿਆ। ਸੋ ਮੈਨੂੰ ਲੱਗਦਾ ਹੈ ਕਿ ਬਾਲੀਵੁੱਡ ਦੇ ਵੱਡੇ ਜਿਹੜੇ ਪ੍ਰੋਡਿਊਸਰ ਨੇ, ਉਹਨਾਂ ਦੇ ਵੱਲੋਂ ਵੀ ਡਿਮਾਂਡ ਕੀਤੀ ਜਾਂਦੀ ਕਿ ਇਹ ਗੱਡੀ ਫਿਲਮਾਂ ਦੇ ਵਿੱਚ ਜਿਹੜੀ ਆ ਉਹ ਸਾਨੂੰ ਚਾਹੀਦੀ ਹੈ, ਲੇਕਿਨ ਇਹ ਗੱਡੀ ਨੂੰ ਇੱਥੇ ਸੇਵਕਾਂ ਦੇ ਵੱਲੋਂ ਸਾਂਭ ਕੇ ਰੱਖਿਆ ਗਿਆ। ਮੇਰੇ ਨਾਲ ਮੌਜੂਦ ਨੇ ਉਸ ਵਕਤ ਦੇ ਜਿਨ੍ਹਾਂ ਨੇ ਸੇਵਾਦਾਰ ਮੌਜੂਦ ਨੇ, ਜਿਨ੍ਹਾਂ ਨੇ ਗੱਡੀ ਜਦੋਂ ਬਾਬਾ ਜੀ ਨੇ ਖਰੀਦੀ ਤਾਂ ਨਾਲ ਸਨ। ਆਓ ਆਪਾਂ ਗੱਲਬਾਤ ਕਰਕੇ ਹੋਰ ਜਾਣਕਾਰੀ ਜਿਹੜੀ ਉਹਨਾਂ ਦੇ ਕੋਲ ਲੈਣੇ। ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਉੱਨੀ ਸੌ ਤਰੇਹਠ ਮਾਡਲ ਗੱਡੀ ਬਾਰੇ ਅਸੀਂ ਚਾਹਾਂਗੇ ਜਰੂਰ ਜਾਣਕਾਰੀ ਦਿਓ ਕਿ ਜਿਹੜੀ ਇਹ ਗੱਡੀ ਅੱਜ ਇੱਥੇ ਸਾਂਭ ਕੇ ਰੱਖੀ ਗਈ ਹੈ ਸਰਹਾਲੀ ਸਾਹਿਬ ਵਿਖੇ।
ਇਹ ਉੱਨੀ ਸੌ ਤਰੇਹਠ ਮਾਡਲ ਨਹੀਂਗਾ, ਇਹ ਉੱਨੀ ਸੌ ਤਰੇਹਠ ਦੇ ਵਿੱਚ ਮਿਲਟਰੀ ਦੇ ਡਿਸਪੋਜ਼ਲ ਡਿਪੂ ਦੇ ਵਿੱਚੋਂ ਪਾਨਾਗੜ੍ਹੋਂ ਖਰੀਦੀ ਗਈ ਸੀ।
ਅੱਛਾ ਜੀ ਜੀ।
ਤੇ ਉਹ ਪਾਨਾਗੜ੍ਹ ਜਿਹੜਾ ਵੈਸਟ ਬੰਗਾਲ ਦੇ ਵਿੱਚ ਕਲਕੱਤੇ ਤੋਂ ਤਕਰੀਬਨ ਇੱਕ ਸੌ ਪੰਜ ਦਸ ਕਿਲੋਮੀਟਰ ਦੂਰ ਆ, ਜੀਟੀ ਰੋਡ ਦੇ ਉੱਤੇ।
ਜੀ ਜੀ ਜੀ।
ਤੇ ਬਾਬਾ ਜੀ ਦੇ ਨਾਲ ਇੱਕ ਜਥੇਦਾਰ ਸੀ, ਜਥੇਦਾਰ ਲਛਮਣ ਸਿੰਘ, ਇਹ ਕਲਕੱਤੇ ਗਏ ਸੀ ਤੇ ਉਹ ਸਾਡੇ ਕੋਲ ਉਹਨਾਂ ਦੀ ਕਿਰਪਾ ਨਾਲ ਸਾਡੇ ਕੋਲ ਠਹਿਰਦੇ ਹੁੰਦੇ ਸੀਗੇ। ਮੇਰਾ ਨਾਮ ਬਲਵੰਤ ਸਿੰਘ ਆ ਤੇ ਅਸੀਂ ਨਾਲ ਤੇ ਨਾਲ ਮੇਰੇ ਚਾਚੇ ਤਾਏ ਉੱਥੋਂ ਦੇ ਬਾਕੀ ਹੋਰ ਦੋ ਤਿੰਨ ਜਿਹੜੇ ਸੱਜਣ ਸੀ, ਪੰਜ ਸਿੰਘ ਗਏ ਸੀ ਪਾਨਾਗੜ੍ਹ, ਉੱਥੋਂ ਇਹ ਗੱਡੀ ਪੰਜ ਹਜ਼ਾਰ ਦੇ ਵਿੱਚ ਖਰੀਦੀ ਸੀ ਤੇ ਲਿਆ ਕੇ ਕਲਕੱਤੇ।
ਕਿਉਂਕਿ ਇਹਦਾ ਇੰਜਣ ਜਿਹੜਾ ਖਰਾਬ ਸੀ, ਕਲਕੱਤੇ ਲਿਆ ਕੇ ਇਹਦਾ ਇੰਜਣ ਬਣਾਇਆ, ਉੱਥੋਂ ਬੰਨ੍ਹ ਕੇ ਗੱਡੀ ਟੋ ਕਰਕੇ ਲਿਆਂਦੀ ਸੀ।
ਜੀ ਜੀ
ਤੇ ਉਹ ਮਹਾਰਾਜ ਨੇ ਇੰਨੀ ਕਿਰਪਾ ਕੀਤੀ ਵੀ ਜਦੋਂ ਟਰੱਕ ਦੇ ਪਿੱਛੇ ਟੋ ਕੀਤੀ ਸੀ ਤੇ ਇਹਦੇ ਸਟੀਅਰਿੰਗ ਤੇ ਬੰਨ੍ਹ ਕੇ ਲਿਆਂਦੀ ਗੱਡੀ, ਮੈਂ ਬੈਠਾ ਸੀ। ਉਹ ਇੱਕ ਸੌ ਪੰਜ ਕਿਲੋਮੀਟਰ ਮੈਂ ਹੀ ਲਿਆ ਕੇ ਆਇਆ ਸੀਗਾ।
ਜੀ ਜੀ
ਬਾਬਾ ਜੀ ਦੇ ਨਾਲ ਦੇ ਜਿਹੜੇ ਪੰਜ ਸਿੰਘ ਸੀਗੇ, ਉਹ ਅਗਲੇ ਟਰੱਕ 'ਚ ਬੈਠੇ ਸੀ।
ਜੀ ਬਾਬਾ ਜੀ, ਅੱਜ ਦੇ ਸਮੇਂ 'ਚ ਤੇ ਇਸ ਗੱਡੀ ਦਾ ਟਾਇਰ ਹੀ ਪੰਜ ਹਜ਼ਾਰ ਦਾ ਖਰੀਦਣਾ ਜਿਹੜਾ ਉਹ ਮੈਨੂੰ ਲੱਗਦਾ ਕਿ ਉਹ ਵੀ ਮਹਿੰਗਾ ਹੋਏਗਾ।
ਹਾਂਜੀ, ਉਹ ਤਾਂ ਹੈ ਹੀ, ਉਹ ਤਾਂ ਅੱਜ ਕੱਲ੍ਹ ਮਹਿੰਗਾਈ ਬਹੁਤ ਹੋ ਗਈ ਆ। ਉਹ ਤੋਂ ਪੰਜ ਹਜ਼ਾਰ ਦੀ ਇਹ ਗੱਡੀ ਖਰੀਦੀ ਸੀ, ਪਰ ਇਹਨਾਂ ਸਿੰਘਾਂ ਨੇ ਇਹਦੀ ਪਿਛਲੀ ਬਾਡੀ ਚੇਂਜ ਕਰ ਦਿੱਤੀ ਆ। ਬਾਡੀ ਆਰਮੀ ਦੀ ਸੀਗੀ, ਹੁਣ ਇਹਨਾਂ ਨੇ ਬੈਠਣ ਲਈ ਬਣਾ ਲਈ। ਪਹਿਲਾਂ ਬਾਬਾ ਜੀ ਨੇ ਸਰਹਾਲੀ ਸਰੋਵਰ ਬਣਾਉਣ ਲਈ, ਮਿੱਟੀ ਢੋਣ ਲਈ ਇਹ ਗੱਡੀ ਖਰੀਦੀ ਐਕਚੁਅਲੀ।
ਅੱਛਾ ਜੀ।
ਤੇ ਮਿੱਟੀ ਜਿੰਨੀ ਸਰੋਵਰ ਦੀ ਆ, ਇਹ ਗੱਡੀ ਦੇ ਰਾਹੀਂ ਢੋ ਢੋ ਕੇ ਪਰਦਖਣਾ 'ਚ ਤੇ ਸਾਰਾ ਕੰਮ ਇਹ ਗੱਡੀ ਨੇ ਕੀਤਾ ਹੈ।
ਕਿੰਨਾ ਚਿਰ ਜਿਹੜੀ ਹੈ ਇਹ ਗੱਡੀ, ਅਹ, ਕਿੰਨੇ ਕਿਲੋਮੀਟਰ ਜਿਹੜੀ ਕਹਿ ਸਕਦੇ ਹਾਂ ਅੰਦਾਜ਼ਨ ਇਹ ਚੱਲੀ ਹੋਵੇਗੀ ਇੱਥੇ ਆ ਕੇ?
ਮੈਂ ਨਹੀਂ ਇਹਦੇ ਬਾਰੇ ਨਹੀਂ ਦੱਸ ਸਕਦਾ ਕਿਉਂਕਿ ਮੈਂ ਕਲਕੱਤੇ ਰਹਿੰਦਾ, ਇੱਥੇ ਕਿੰਨੀ ਕੁ ਸੇਵਾ ਕੀਤੀ ਮੈਨੂੰ ਨਹੀਂ ਪਤਾ। ਮੈਨੂੰ ਤਾਂ ਉਦੋਂ ਮੈਂ ਨਾਲ ਸੀ।
ਤੁਸੀਂ ਉਸ ਸਮੇਂ ਨਾਲ ਸੀ?
ਮੈਨੂੰ ਐਕਚੁਅਲੀ ਬਾਬਾ ਜੀ ਨੇ ਕਲਕੱਤੇ ਭੇਜਿਆ ਸੀ ਆਪੀ ਤੂੰ ਜੇ ਫਰਦਰ ਸਟੱਡੀ ਕਰਨੀ ਆ ਤੇ ਕਲਕੱਤੇ ਜਾ। ਉੱਥੇ ਸਾਡੇ ਪਿਤਾ ਜੀ ਦਾ ਬਿਜ਼ਨਸ ਸੀਗਾ ਤੇ ਉੱਥੇ ਅਸੀਂ ਗਏ, ਉੱਥੋਂ ਹੀ ਇਹ ਗੱਡੀ ਲਿਆਂਦੀ ਆ। ਔਰ ਜੇ ਮੈਂ ਖਾਸ ਜਿਹੜੀ ਗੱਲ ਦੱਸਣੀ ਚਾਹੁੰਦਾ ਇਹ ਕਿ ਪ- ਜਿਹੜੀ ਉਗਰਾਹੀ ਅੱਜ ਕੱਲ੍ਹ ਦੇਸ਼ਾਂ ਵਿਦੇਸ਼ਾਂ ਤੇ ਹਿੰਦੁਸਤਾਨ ਦੇ ਬਹੁਤ ਸ਼ਹਿਰਾਂ 'ਚ ਹੁੰਦੀ ਆ, ਸਭ ਤੋਂ ਪਹਿਲੀ ਜਿਹੜੀ ਸਰਹਾਲੀ ਤੋਂ ਬਾਹਰ ਉਗਰਾਹੀ ਜਿਹੜੀ ਹੋਈ ਆ, ਸ਼ੁਰੂ ਕੀਤੀ ਬਾਬਾ ਜੀ ਨੇ ਕਾਰ ਸੇਵਾ ਦੀ ਉਗਰਾਹੀ, ਉਹ ਸਿਰਫ ਤੇ ਸਿਰਫ ਕਲਕੱਤੇ 'ਚ ਸ਼ੁਰੂ ਹੋਈ।
ਜੀ ਜੀ ਕਲਕੱਤੇ ਸ਼ੁਰੂ ਸ਼ੁਰੂ ਹੋਈ।
ਕਲਕੱਤੇ 'ਚ ਸ਼ੁਰੂ ਇਹ ਕਲਕੱਤੇ ਇਹ ਗੱਡੀ ਆਉਣ ਤੋਂ ਪਹਿਲਾਂ ਹੀ ਹੋਈ।
ਇੱਕ
ਇਹ ਪੰਜ ਹਜ਼ਾਰ ਜਿਹੜਾ ਅਸੀਂ ਲਿਆ ਉੱਥੇ, ਉਹ ਉਗਰਾਹੀ ਕਰਕੇ ਲਿਆ, ਤੇ ਲਿਆ ਵੀ ਇਸ ਤਰ੍ਹਾਂ ਕਿ ਕਿਸੇ ਤੋਂ ਪੰਜ ਰੁਪਏ ਤੇ ਕਿਸੇ ਤੋਂ ਦਸ ਰੁਪਏ ਲੈਂਦੇ ਹੁੰਦੇ ਆ, ਕਿਉਂਕਿ ਉਸ ਟਾਈਮ ਦੇ ਵਿੱਚ ਪੰਜਾਬੀਆਂ ਦਾ ਉੱਥੇ ਕਲਕੱਤੇ ਟਰਾਂਸਪੋਰਟ ਦਾ ਕੰਮ ਬਹੁਤ ਸੀਗਾ।
ਜੀ ਜੀ
ਸਾਡੇ ਕੋਲ ਵੀ ਬੱਸਾਂ ਸੀਗੀਆਂ ਤੇ ਸਾਡੇ ਰੂਟ ਦੇ ਵਿੱਚ ਘੱਟੋ ਘੱਟ ਦੋ ਸੌ ਢਾਈ ਸੌ ਡਰਾਈਵਰ ਸੀ, ਕੰਡਕਟਰ ਸਾਰੇ ਪੰਜਾਬੀ ਹੁੰਦੇ ਸੀ ਸਰਦਾਰ।
ਜੀ ਜੀ
ਤੇ ਕਿਸੇ ਤੋਂ ਕੰਡਕਟਰ ਤੋਂ ਪੰਜ ਰੁਪਏ, ਡਰਾਈਵਰ ਤੋਂ ਦਸ ਰੁਪਏ ਇਹ ਲੈ ਲੈ ਕੇ ਤੇ ਇਹ ਪੰਜ ਹਜ਼ਾਰ ਦੀ ਗੱਡੀ ਖਰੀਦੀ ਹੈ।
ਪੰਜ ਹਜ਼ਾਰ ਦੀ।
ਹਾਂਜੀ ਹਾਂਜੀ।
ਬਾਬਾ ਜੀ, ਹੁਣ ਫਿਰ ਗੱਡੀ ਨਾਲ ਸੰਗਤ ਇੱਥੇ ਤਸਵੀਰਾਂ ਖਿਚਾਉਂਦੀ ਨਜ਼ਰ ਆਉਂਦੀ ਹੈ।
ਹਾਂਜੀ ਹਾਂਜੀ।
ਲੇਕਿਨ ਤੁਹਾਡੀਆਂ ਤਾਂ ਬੜੀਆਂ ਯਾਦਾਂ ਜੁੜੀਆਂ ਨੇ ਇਸ ਗੱਡੀ ਦੇ ਨਾਲ। ਤੇ ਤਰੇਹਠ ਦੇ ਵਿੱਚ ਖਰੀਦੀ, ਫਿਰ ਕਿੰਨਾ ਮਾਡਲ ਹੋਏਗਾ ਲਗਭਗ? ਇਹਦਾ ਨਾਮ ਕੀ ਹੈ, ਇਹ ਵੀ ਜ਼ਰੂਰ ਦੱਸਿਓ।
ਚੈਵਰਲੇਟ ਹੋਊਗਾ ਮੇਰੇ ਖਿਆਲ, ਚੈਵਰਲੇਟ ਗੱਡੀ, ਚੈਵਰਲੇਟ ਗੱਡੀ ਆ ਤੇ ਇਹ ਪੁਰਾਣੀ ਗੱਡੀ ਹੋਊਗੀ, ਉੱਨੀ ਸੌ ਅਠਤਾਲੀ ਸਤਾਵਨ ਦੀ ਹੋਊਗੀ। ਇਸ ਕਰਕੇ ਮੈਂ ਦੱਸ ਰਿਹਾ ਕਿ ਮੈਨੂੰ ਸ਼ੋਰ ਨਹੀਂਗਾ, ਕਿਉਂਕਿ ਮਿਲਟਰੀ ਵਾਲੇ ਗੱਡੀਆਂ ਡਿਸਪੋਜ਼ ਉਹੀ ਕਰਦੇ ਆ ਜਿਹੜੀਆਂ ਆਊਟਡੇਟਡ ਹੋ ਜਾਂਦੀਆਂ।
ਜੀ ਜੀ ਜੀ
ਇਹ ਆਊਟਡੇਟਡ ਗੱਡੀਆਂ ਜਿੱਥੇ ਉਹਨਾਂ ਦਾ ਡਿਪੂ ਸੀ ਨਾ ਅਹ ਗੱਡੀਆਂ ਪੁਰਾਣੀਆਂ ਗੱਡੀਆਂ ਵੇਚਣ ਦਾ, ਉਹ ਡਿਪੂ ਚੋਂ ਹੀ ਖਰੀਦ ਕੇ ਲੈ ਕੇ ਆਏ।
ਜੀ।
ਹਾਂਜੀ।
ਇਹ ਇਹ ਸਾਰੀ ਗੱਲਬਾਤ ਕਰਨ ਲਈ ਸਾਡੇ ਨਾਲ ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਅ, ਜਾਣਕਾਰੀ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
Thank you.
ਇੱਥੇ ਅ, ਕੁਝ ਸੇਵਕ ਮੌਜੂਦ ਨੇ।
ਇੱਕ ਦੋ ਗੱਲਾਂ ਮੈਂ ਤੁਹਾਨੂੰ ਹੋਰ ਦੱਸਣੀਆਂ ਚਾਹੁੰਦਾ ਬਾਬਾ ਜੀ ਦੀਆਂ, ਕਿਉਂਕਿ ਮੈਂ ਦਰਸ਼ਨ ਕੀਤੇ ਬਾਬਾ ਜੀ ਦੇ ਉੱਨੀ ਸੌ ਸਤਵੰਜਾ ਦੇ ਵਿੱਚ, ਜਦੋਂ ਬਾਬਾ ਤਾਰਾ ਸਿੰਘ ਜੀ ਵਾਹੀ ਖੇਤੀ ਕਰਦੇ ਹੁੰਦੇ ਸੀਗੇ, ਤੇ ਉਦੋਂ ਪੂਰੇ ਉੱਨੀ ਸੌ ਸਤਵੰਜਾ ਤੋਂ ਲੈ ਕੇ ਉਨਾਹਠ ਸੱਠ ਤੱਕ ਉਹ ਪੂਰੀ ਜ਼ੋਰ ਦੀ ਵਾਹੀ ਖੇਤੀ ਕਰਦੇ ਰਹੇ, ਮੈਂ ਵੇਖਦਾ ਰਿਹਾ।
ਜ਼ਰੂਰ, ਜੀ ਜੀ ਜੀ
ਉਦੋਂ ਸਾਨੂੰ ਸਾਖੀਆਂ ਤੇ ਭਵਿੱਖ ਦੇ ਬਰਤਨ ਦੱਸਦੇ ਹੁੰਦੇ ਸੀਗੇ ਵੀ।
ਅਸੀਂ ਹੁਣ ਸਾਨੂੰ ਦੋ ਤਿੰਨ ਸਾਲ ਹੀ ਕਰਨੀ ਆ ਬਾਈ ਖੇਤੀ ਦਾ ਕੰਮ, ਪਰਮੇਸ਼ਰ ਨੇ ਡਿਊਟੀ ਲਾ ਕੇ ਭੇਜੀ ਆ, ਗੁਰੂ ਕੇ ਸਿੰਘ ਸਜਾਉਣੇ ਆ, ਅੰਮ੍ਰਿਤ ਛਕਾਉਣਾ ਵਾ ਤੇ ਕਾਰ ਸੇਵਾ ਕਰਨੀ ਆ। ਉਹ ਉੱਨੀ ਸੌ ਸਤਵੰਜਾ ਤੋਂ ਅਸੀਂ ਅਠਵੰਜਾ ਤੋਂ ਉਨਾਹਠ ਸੱਠ ਆ ਗਿਆ। ਫਿਰ ਤਰੇਹਠ ਦੇ ਵਿੱਚ, ਇਕਾਹਠ ਦੇ ਵਿੱਚ ਮੈਨੂੰ ਕਲਕੱਤੇ ਬਾਬਾ ਜੀ ਨੇ ਆਪ ਭੇਜਿਆ ਬਹਾਨੇ ਦੇ ਨਾਲ ਹੀ।
ਜੀ ਜੀ
ਫਿਰ ਮਹਾਰਾਜ ਦੀ ਕਿਰਪਾ ਹੋਈ ਵੀ ਇਹ ਗੱਡੀ ਦਾਸ ਪਾਨਾਗੜ੍ਹ ਤੋਂ ਲੈ ਕੇ ਕਲਕੱਤੇ ਤੱਕ ਆਇਆ।
ਜੀ ਅਹ ਬਰਸੀ ਦੀਆਂ ਤਿਆਰੀਆਂ ਬਾਬਾ ਜੀ ਕਿਵੇਂ ਚੱਲ ਰਹੀਆਂ?
ਬਰਸੀ ਦੀਆਂ ਤਿਆਰੀਆਂ ਮੈਂ ਤਾਂ ਤਕਰੀਬਨ ਹਰ ਸਾਲ ਆਉਣਾ, ਦਸ ਕੁ ਦਿਨ ਇੱਥੇ ਰਹਿਣਾ। ਮੈਂ ਤਾਂ ਬਾਹਰ ਰਹਿਣਾ ਹੁਣ ਜ਼ਿਆਦਾ, ਮੁਹਾਲੀ ਰਹਿਣਾ ਜਾਂ ਕੈਨੇਡਾ ਰਹਿਣਾ।
ਜੀ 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 ਜੀ
ਤੇ ਮੈਂ ਵੇਹਣਾ ਅੱਗੇ ਨਾਲ ਚੜ੍ਹਦੀ ਕਲਾ 'ਚ ਹੀ ਹੋਈ ਜਾਂਦੀ ਆ।
ਕੀ ਬਾਤ ਹੈ।
ਸ਼ੁਰੂ ਤੋਂ ਸ਼ੁਰੂ ਤੋਂ ਲੈ ਕੇ ਚੜ੍ਹਦੀ ਕਲਾ 'ਚ ਹੋਈ ਜਾਂਦੀ ਆ।
ਜੀ ਜੀ
ਮੈਂ ਤੁਹਾਨੂੰ ਇੱਕ ਦੋ ਕਹੋ ਤੇ ਬਾਬਾ ਜੀ ਦੀਆਂ ਬਚਨ ਸੁਣਾ ਦਿੰਦਾ ਜਿਹੜੇ ਬਹੁਤ surprising but real and interesting.
ਜੀ। ਦੱਸਿਓ ਜੀ, ਦੱਸੋ।
ਉਹ ਇਸ ਤਰ੍ਹਾਂ ਕਿ ਉੱਨੀ ਸੌ ਅਠਵੰਜਾ ਦੇ ਵਿੱਚ ਇਸ ਤਰ੍ਹਾਂ ਸੀ ਵੀ ਅਸੀਂ ਇੱਕ ਛੋਟੀ ਜਿਹੀ ਬਾਬਾ ਜੀ ਦੀ ਹਵੇਲੀ ਹੁੰਦੀ, ਉੱਥੇ ਰਹਿੰਦੇ ਹੁੰਦੇ ਸੀ ਪਰਾਲੀ ਤੇ, ਤੇ ਬਾਬਾ ਜੀ ਲਾਣੇ ਮੰਜੇ ਤੇ ਰਹਿੰਦੇ ਹੁੰਦੇ ਸੀ।
ਜੀ ਜੀ
ਪਰ ਉਦੋਂ ਹੀ ਆਉਣ ਵਾਲੇ ਭਵਿੱਖ ਦੇ ਬ- ਬਚਨ ਦੱਸਦੇ ਹੁੰਦੇ ਸੀਗੇ।
ਜੀ।
ਇੱਕ ਦਿਨ ਮੈਨੂੰ ਕਹਿੰਦੇ ਵੀ ਸਾਨੂੰ ਮਹਾਰਾਜ ਨੇ ਡਿਊਟੀ ਲਾ ਕੇ ਭੇਜਿਆ, ਸਿੰਘ ਸਜਾਉਣੇ ਆ, ਅੰਮ੍ਰਿਤ ਛਕਾਉਣਾ ਤੇ ਕਾਰ ਸੇਵਾ ਕਰਨੀ ਹੈ।
ਜੀ ਜੀ ਜੀ।
ਹਾਂਜੀ, ਉਹ ਇਸ ਤਰ੍ਹਾਂ ਹੋਇਆ ਕਿ ਉਦੋਂ ਬਿਜਲੀ ਹੈ ਨਹੀਂ ਸੀ, ਇਹ ਉੱਨੀ ਸੌ ਸਤਵੰਜਾ ਅਠਵੰਜਾ ਉਸ ਹਵੇਲੀ 'ਚ ਬਿਜਲੀ ਹੈ ਨਹੀਂ ਸੀ। ਦੀਵਾ ਮੈਂ ਜਲਾਉਣਾ ਹੁੰਦਾ ਹਾਂ ਸਰ੍ਹੋਂ ਦੇ ਤੇਲ ਨਾਲ। ਇੱਕ ਦਿਨ ਤੇਲ ਮੁੱਕ ਗਿਆ। ਮੈਂ ਕਿਹਾ, ਬਾਬਾ ਜੀ ਤੇਲ ਦੇ ਪੈਸੇ ਤਾਂ ਮੇਰੇ ਕੋਲ ਤਾਂ, ਮੈਂ ਸਟੂਡੈਂਟ ਸਾਂ, ਸੱਤਵੀਂ ਅੱਠਵੀਂ 'ਚ ਪੜ੍ਹਦਾ ਹਾਂ, ਤੇ ਬਾਬਾ ਜੀ ਨੇ ਪੈਸਾ ਤਾਂ ਮੇਰੇ ਕੋਲ ਹੈ ਨਹੀਂ, ਇੱਕ ਵੀ ਜੇਬ 'ਚ ਹੈ ਨਹੀਂ, ਤੂੰ ਹੀ ਬੰਦੋਬਸਤ ਕਰ, ਆਪਦੇ ਘਰੋਂ ਜਾ ਕੇ ਲਿਆਇਆ। ਮੈਂ ਕਿਹਾ, ਬਾਬਾ ਜੀ ਤੁਸੀਂ ਤਾਂ ਆਂਦੇ ਕਰੋੜਾਂ ਅਰਬਾਂ ਰੁਪਈਆਂ ਦਾ ਖਰਚਾ ਹੋਣਾ ਵਾ, ਇੰਨੀ ਕਾਰ ਸੇਵਾ ਚੱਲਣੀ ਆ, ਇੰਨੇ ਸਰੋਵਰ ਬਣਾਉਣੇ ਆ, ਇੰਨੇ ਨਿਸ਼ਾਨ ਸਾਹਿਬ ਚਲਾਉਣੇ ਆ, ਤੇ ਇਹ ਇਹ ਕਿੱਥੋਂ ਤੁਸੀਂ ਕਰ ਲੋਗੇ? ਤੇ ਬਾਬਾ ਜੀ ਹੱਸ ਪਏ, ਆਂਦੇ ਇਹ ਪਹਿਲਾਂ ਹੀ ਹੋਇਆ ਕਾਰ ਸੇਵਾ, ਸਾਡੀ ਤਾਂ ਡਿਊਟੀ ਲਾਈ ਆ ਮਹਾਰਾਜ ਨੇ, ਪਰਮੇਸ਼ਰ ਨੇ ਜੋ ਕਰਨਾ ਹੁੰਦਾ ਇਹ ਸਭ ਪਹਿਲਾਂ ਹੀ ਕੀਤਾ ਹੁੰਦਾ, ਤੇ ਉਹ ਡਿਊਟੀ ਹੋ ਜਾਣੀ ਆ, ਤੈਨੂੰ ਵਿਖਾ ਦਾਂਗੇ, ਤੂੰ ਵੇਖੇਗਾ ਇਹ ਸਾਰਾ ਕੁਝ। ਤੇ ਉਹਨਾਂ ਦਾ ਬਚਨ ਸਿੱਧ ਹੋ ਗਿਆ। ਹੁਣ ਮੇਰੀ ਉਮਰ ਤਿਰਾਸੀ ਪਲੱਸ ਹੋ ਗਈ, ਤਿਰਾਸੀ ਪਲੱਸ, ਤੇ ਹੁਣ ਮੈਂ ਵਿਹਲਾ ਵਾਂ। ਸੈਂਕੜੇ ਥਾਵਾਂ ਤੇ ਬਾਬਾ ਜੀ ਦੀ ਕਾਰ ਸੇਵਾ ਚੱਲ ਰਹੀ ਆ, ਅਸਾਮ, ਬੰਗਾਲ, ਮਹਾਰਾਸ਼ਟਰ, ਹਾਂਜੀ, ਯੂਪੀ, ਬੰਗਲਾਦੇਸ਼ ਤੱਕ ਚੱਲ ਰਹੀ ਆ, ਹੋਰ ਵੀ ਕਈ ਸੂਬਿਆਂ 'ਚ ਚੱਲ ਰਹੀ ਆ। ਉਹ ਜਿੰਨੇ ਬਾਬਾ ਜੀ ਦੇ ਭਵਿੱਖ ਦੇ ਬਚਨ ਸੀ ਸਾਰੇ ਪੂਰੇ ਹੋ ਗਏ। ਇਸ ਤੋਂ ਇਲਾਵਾ ਹੋਰ ਵੀ ਬਾਬਾ ਜੀ ਜਿਹੜੇ ਸੀਗੇ ਨਾ, ਇਹ ਭਵਿੱਖ ਦੇ ਬਚਨ ਸਾਨੂੰ ਬਹੁਤ ਸੁਣਾਉਂਦੇ ਹੁੰਦੇ ਸੀ। ਮੈਂ ਹੋ ਸਕਦਾ ਤੁਹਾਡੇ ਨਾਲ ਸ਼ੇਅਰ ਨਾ ਕਰ ਸਕਾਂ, ਜਿਹੜੇ ਕਿ ਸਾਰੇ ਤਕਰੀਬਨ ਆਲਮੋਸਟ ਸਾਰੇ ਸੱਚ ਹੀ ਹੋ ਗਏ ਆ।
ਕੀ ਬਾਤ ਹੈ।
ਹਾਂਜੀ।
ਬਾਕੀਆਂ ਨੇ ਵੀ ਸਮਾਂ ਲੈਣਾ ਹੈ ਤੁਹਾਡਾ, ਲੇਕਿਨ ਇੱਥੇ ਕੁਝ ਵੀਰ ਜਿਹੜੇ ਸੇਵਾਦਾਰ ਵੀਰ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਅਹ ਗੱਡੀ ਨਾਲ ਇੱਥੇ ਫਿਰ ਸੰਗਤ ਵੱਲੋਂ ਸੈਲਫੀਆਂ ਲਈਆਂ ਜਾਂਦੀਆਂ, ਤੁਸੀਂ ਵੀ ਅਹ ਬੜੇ ਪਿਆਰ ਸਤਿਕਾਰ ਦੇ ਨਾਲ ਇਸ ਗੱਡੀ, ਮੈਂ ਚਾਹਾਂਗਾ ਜ਼ਰੂਰ ਜਿਹੜਾ ਕਿ ਜਿਸ ਤਰ੍ਹਾਂ ਉਹਨਾਂ ਨੇ ਜਾਣਕਾਰੀ ਦਿੱਤੀ, ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਤੁਹਾਡੇ ਚੈਨਲ ਦਾ, ਤੁਹਾਡੇ ਮਾਧਿਅਮ ਦੇ ਰਾਹੀਂ ਸੰਤ ਬਾਬਾ ਤਾਰਾ ਸਿੰਘ ਜੀ, ਸੰਤ ਬਾਬਾ ਚਰਨ ਸਿੰਘ ਜੀ ਦੀ ਜਿਹੜੀ ਸੰਪਰਦਾਇ ਕਾਰ ਸੇਵਾ ਸਰਹਾਲੀ ਚ ਸਾਹਿਬ ਚੱਲਣ ਦੀ ਆ, ਮੌਜੂਦਾ ਮੁਖੀ ਸੰਤ ਬਾਬਾ ਸੁੱਖਾ ਸਿੰਘ ਜੀ ਤੇ ਸੰਤ ਬਾਬਾ ਹਾਕਮ ਸਿੰਘ ਜੀ, ਸਾਡੀ ਬਰਸੀ ਦੀਆਂ ਤਿਆਰੀਆਂ ਚੱਲਣ ਦੀਆਂ ਨੇ। ਪਹਿਲੀ ਤਰੀਕ ਉੱਨੀ ਸੌ ਛਿਆਸੀ, ਉੱਨੀ ਸੌ ਛਿਆਸੀ ਨੂੰ ਬਾਬਾ ਜੀ ਨੇ ਸਰੀਰ ਛੱਡਿਆ ਸੀ, ਗੁਰਪ੍ਰੀਤ ਸਾਹਿਬ ਸੰਸਕਾਰ ਕੀਤਾ ਗਿਆ ਸੀ ਤੇ ਉੱਥੇ ਅਸੀਂ ਬਰਸੀ ਮਨਾਉਣੀ ਹੈ ਤੇ ਹੈੱਡਕੁਆਟਰ ਡੇਰਾ ਤਪੋਵਨ ਸਾਹਿਬ ਆ। ਸਭ ਤੋਂ ਪਹਿਲਾਂ ਜੀ, ਜੇ ਤੁਹਾਨੂੰ ਥੋੜੀ ਜਿਹੀ ਵਿਸਥਾਰ ਨਾਲ ਦੱਸੀ ਜਾਵੇ, ਇਹ ਭਾਵੇਂ ਪਹਿਲੀ ਗੱਡੀ ਆ, ਪਰ ਇਹਦੇ ਬਾਅਦ ਸਤਿਗੁਰਾਂ ਦੀ ਇੰਨੀ ਰਹਿਮਤ ਤੇ ਕਿਰਪਾ ਹੋਈ ਕਿ ਅਨੇਕਾਂ ਗੱਡੀਆਂ, ਅਨੇਕਾਂ ਪਦਾਰਥ, ਟਰੈਕਟਰ ਟਰਾਲੀਆਂ ਤੋਂ ਲੈ ਕੇ ਅੱਜ ਦੇ ਵੇਲੇ ਵੀ ਇੰਨੀਆਂ ਸੰਗਤ ਵੱਲੋਂ ਗੁਪਤ, ਇਹ ਨਹੀਂ ਕਿ ਕੋਈ ਦੱਸ ਕੇ ਨਾ ਦੱਸ ਕੇ, ਗੁਪਤ ਸੇਵਾਵਾਂ ਕਾਰ ਸੇਵਾ ਨੂੰ ਦਿੱਤੀਆਂ ਜਾ ਰਹੀਆਂ ਨੇ ਕਿ ਉਹ ਅਣਗਿਣਤ ਹੈਗੀ ਆ। ਜੇ ਮੈਂ ਤੁਹਾਨੂੰ ਹੁਣ ਦੀ ਸਥਿਤੀ ਬਾਰੇ ਦੱਸਾਂ, ਇਕੱਤੀ ਇੱਕ ਇਕੱਤੀ ਇੱਕ ਦੋ ਨੂੰ ਜਿਹੜਾ ਗੁਰਦੁਆਰਾ ਗੁਰਪ੍ਰੀਤ ਸਾਹਿਬ ਹੈ, ਉੱਥੇ ਸਾਲਾਨਾ ਬਰਸੀ ਸਮਾਗਮ ਮਨਾਇਆ ਜਾਣਾ ਸੰਤ ਬਾਬਾ ਤਾਰਾ ਸਿੰਘ ਜੀ, ਬਾਬਾ ਚਰਨ ਸਿੰਘ ਜੀ ਦੀ ਯਾਦ ਦੇ ਅੰਦਰ। ਵੱਡੇ ਦੀਵਾਨ ਹਾਲ ਸਜਣੇ ਨੇ, ਲੱਖਾਂ ਲੋਕਾਂ ਦੇ ਲਈ ਕੀਰਤਨ ਦਰਬਾਰ ਸਜਾਇਆ ਜਾਏਗਾ। ਪ੍ਰਸਿੱਧ ਵੱਡੇ ਵੱਡੇ ਮਹਾਂਪੁਰਖ, ਸਾਰੀ ਸੰਪਰਦਾਵਾਂ, ਦਲ ਪੰਥਾਂ ਦੇ ਜਿਹੜੇ ਮੁਖੀ, ਉਹ ਹਾਜ਼ਰੀ ਭਰਨਗੇ ਤੇ ਜੇ ਅਨੁਮਾਨ ਲਾਇਆ ਜਾ ਰਿਹਾ ਚਾਰ ਤੋਂ ਪੰਜ ਲੱਖ ਦੇ ਅੰਦਰ ਜਿਹੜੀ ਘੱਟੋ ਘੱਟ ਸੰਗਤ ਦਾ ਜਿਹੜਾ ਇੰਤਜ਼ਾਮ ਕੀਤਾ ਗਿਆ ਤੇ ਲੱਖਾਂ ਲੋਕਾਂ ਨੇ ਲੰਗਰ ਛਕਣੇ ਨੇ। ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ ਵੱਲੋਂ ਸਾਰੀਆਂ ਤਿਆਰੀਆਂ ਪੂਰੀਆਂ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਜਿਵੇਂ ਕਿ ਤੁਸੀਂ ਚੈਨਲ ਵਾਲਿਆਂ ਨੇ ਵੀ ਸਾਡੀ ਬੜੀ ਸਪੋਰਟ ਕੀਤੀ ਪਿਛਲੇ ਸਮੇਂ ਦੇ ਅੰਦਰ, ਜੁਲਾਈ, ਅਗਸਤ, ਸਤੰਬਰ, ਅਕਤੂਬਰ ਤੇ ਜਿਹੜੇ ਹੜ੍ਹ ਆਏ ਸੀ ਪੰਜਾਬ ਦੇ ਅੰਦਰ, ਬਾਕੀ ਸਾਰੇ ਤੇ ਚਲੋ ਸੇਵਾ ਕਰਦੇ ਨੇ, ਪਰ ਬਾਬਾ ਸੁੱਖਾ ਸਿੰਘ ਜੀ ਨੇ ਪੂਰੇ ਵਰਲਡ, ਪੂਰੇ ਜੱਗ ਦੇ ਅੰਦਰ ਇੱਕ ਮਿਸਾਲ ਬਣਾਈ ਸੀ ਕਿ ਹੱਥੀਂ ਤੋੜੇ ਭਰਨੇ, ਹੱਥੀਂ ਬੋਰੀਆਂ ਚੁੱਕਣਾ, ਰਾਤੀ ਬਾਰਾਂ ਬਾਰਾਂ, ਇੱਕ ਇੱਕ, ਦੋ ਦੋ ਵਜੇ ਤੱਕ ਪੱਟੀ ਹਲਕਾ, ਸੁਲਤਾਨਪੁਰ ਲੋਧੀ, ਅਜਨਾਲਾ, ਰਮਦਾਸ ਅਤੇ ਹੋਰ ਵੀ ਗੁਰਦਾਸਪੁਰ, ਡੇਰਾ ਬਾਬਾ ਨਾਨਕ, ਵੱਖ-ਵੱਖ ਥਾਵਾਂ ਤੇ ਰਾਫਟਾਂ ਪਹੁੰਚਾਈਆਂ ਗਈਆਂ, ਜਿਹੜੀਆਂ ਲਾਈਫ ਬੋਟਸ ਹੈਗੀਆਂ ਨੇ। ਲੰਗਰ ਹਜ਼ਾਰਾਂ ਲੋਕਾਂ ਨੂੰ ਛਕਾਇਆ ਗਿਆ, ਮੈਡੀਕਲ ਏਡ ਪ੍ਰੋਵਾਈਡ ਕੀਤੀ ਗਈ ਤੇ ਉਹਦੇ ਬਾਅਦ ਜਿਹੜੀਆਂ ਜ਼ਮੀਨਾਂ ਯਾਨੀ ਕਿ ਬੰਜਰ ਹੋ ਗਿਆ ਸੀ ਰੇਤਲੀ, ਅੱਜ ਤੱਕ ਉਹਨਾਂ ਨੂੰ ਐਵਰੀਡੇ ਡੀਜ਼ਲ ਪ੍ਰੋਵਾਈਡ ਕੀਤਾ ਜਾ ਰਿਹਾ ਆ, ਉਹਨਾਂ ਨੂੰ ਟਰੈਕਟਰਾਂ ਦੀ ਸੇਵਾ ਦਿੱਤੀ ਜਾ ਰਹੀ ਹੈ ਤੇ ਹੋਰ ਵੀ ਉਹਨਾਂ ਨੂੰ ਜਿਹੜੀ ਜਿਹੜੀ ਲੋਕਾਂ ਨੂੰ ਲੋੜ ਹੈ ਰਾਹਤ ਕਾਰਜਾਂ ਦੀ, ਉਹ ਸੰਪਰਦਾਇ ਵੱਲੋਂ ਜਾਰੀ ਹੈ। ਤੇ ਉਹਦੀ ਕਿਰਪਾ ਸਦਕਾ ਸੌ ਤੋਂ ਵੱਧ ਜਿਹੜੇ ਡੇਰੇ ਨੇ, ਗੁਰਦੁਆਰੇ ਨੇ, ਪੜਾਅ ਨੇ, ਉਹ ਆਲ ਓਵਰ ਇੰਡੀਆ, ਪੰਜ ਬੰਗਲਾਦੇਸ਼ ਦੇ ਅੰਦਰ। ਤੇ ਤੁਹਾਨੂੰ ਇਹ ਵੀ ਜਾਣਕਾਰੀ ਦੇ ਕੇ ਖੁਸ਼ ਹੋਵਾਂਗੇ, ਸਾਡੀ ਅਕੈਡਮੀ ਜਿਹੜੀ ਸੰਪਰਦਾਇ ਦੀ ਆਸਟ੍ਰੇਲੀਆ ਦੇ ਅੰਦਰ ਤੇ ਕੈਨੇਡਾ ਦੇ ਅੰਦਰ ਸੰਗਤ ਨੇ ਜ਼ਮੀਨ ਦਾਨ ਕੀਤੀ ਹੈ, ਉੱਥੇ ਬਣਨ ਵਾਲੀ ਹੈ ਤੇ ਬੜੀ ਸਤਿਗੁਰਾਂ ਦੀ ਅਪਾਰ ਕਿਰਪਾ ਆ। ਤੁਹਾਡਾ ਤਹਿ ਦਿਲੋਂ ਜੀ ਆਇਆਂ ਨੂੰ ਵੀ ਕਹਿੰਦੇ ਆ ਤੇ ਧੰਨਵਾਦ ਕਰਦੇ ਜਿਹੜਾ ਤੁਸੀਂ ਮਾਝੇ ਦਾ ਵੱਡਾ ਪਿੰਡ, ਇਤਿਹਾਸਿਕ ਗੁਰੂਆਂ, ਪੀਰਾਂ, ਸ਼ਹੀਦਾਂ ਸਿੰਘਾਂ, ਪੀਰ ਪੈਗੰਬਰਾਂ, ਫਕੀਰਾਂ, ਮਹਾਂਪੁਰਖ, ਸਾਧੂਆਂ ਦੀ ਧਰਤੀ ਸਰਹਾਲੀ ਸਾਹਿਬ ਵਿਖੇ ਆ ਕੇ ਸਾਡੀ ਜਿਹੜੀ ਸੰਪਰਦਾਇ ਹੈ, ਸਾਡੀ ਕਾਰ ਸੇਵਾ ਹੈ, ਇਹਦੇ ਅੰਦਰ ਆ ਕੇ ਤੁਸੀਂ ਸਾਨੂੰ ਵਰਲਡ ਤੱਕ ਪਹੁੰਚਾਉਣ ਦੀ ਯੋਗਦਾਨ ਪਾਇਆ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਕੋਸ਼ਿਸ਼ ਕਰਾਂਗੇ ਕਿ ਹਰ ਕਵਰੇਜ ਤੁਹਾਡੇ ਤੱਕ ਪਹੁੰਚਾਈ ਜਾਵੇ, ਚੰਗੀ ਜਾਣਕਾਰੀ ਜਿਹੜੀ ਆ ਤੁਹਾਡੇ ਲਈ ਜਿਹੜੀ ਆ ਉਹ ਲੈ ਕੇ ਆਈ ਆ। ਕੈਮਰਾ ਪਰਸਨ ਦਾਨਿਸ਼ ਗੁਪਤਾ ਦੇ ਨਾਲ ਮੈਂ ਦਲਜੀਤ ਸਿੰਘ, Punjab now T V U S A, Tarn Taran.